ਕਾਰਪੋਰੇਸ਼ਨ ਮੁਰਦਾਬਾਦ, ਕਾਰਪੋਰੇਸ਼ਨ ਮੁਰਦਾਬਾਦ, ਮਨੁੱਖੀ ਜਾਨਾਂ ਦਾ ਖਤਰਾ ਕਰਨ ਮੁਰਦਾਬਾਦ, ਮਨੁੱਖੀ ਜਾਨਾਂ ਨਾਲ ਖਿਲਵਾੜ ਕਰਨ ਵਾਲੇ ਮੁਰਦਾਬਾਦ, ਸਾਰੀਆਂ ਸਰਕਾਰਾਂ ਮੁਰਦਾਬਾਦ, ਸਾਰੀਆਂ ਸਰਕਾਰਾਂ ਮੁਰਦਾਬਾਦ, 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 ਕਾਰਪੋਰੇਸ਼ਨ ਮੁਰਦਾਬਾਦ।
ਸਾਹਮਣੇ ਚੜ੍ਹਦੀ ਕਲਾ ਆ, ਚੜ੍ਹਦੀ ਕਲਾ ਕਾਹਦੀ ਪੁੱਛਦੇ ਹੋ ਧਾਲੀਵਾਲ ਸਾਹਿਬ?
ਬੜਾ ਬੁਰਾ ਹਾਲ ਆ ਇਹ।
ਚੜ੍ਹਦੀ ਚੜ੍ਹਦੀ ਕਲਾ ਦਾ ਪੁੱਛੋ, ਕਦੋਂ ਕਦੋਂ ਕਿੰਨਾ ਕੁ ਮਰਨਾ ਜੀ, ਕਿੰਨਾ ਕਿੰਨਾ ਕੁ ਚਿਰ ਰਹਿ ਗਿਆ ਜੇ ਤੁਹਾਡਾ ਸਾਰੇ ਪੁੱਛੋ।
ਤੇ ਇਹ ਆ ਵੀ ਦੇਖੋ ਕਿੰਨਾ ਨੁਕਸਾਨ ਹੋ ਰਿਹਾ ਲੋਕਾਂ ਦਾ, ਮਨੁੱਖੀ ਜਾਨਾਂ ਦਾ ਕਿੰਨਾ ਨੁਕਸਾਨ ਹੋ ਰਿਹਾ। ਦੂਜੇ ਪਾਸੇ ਜਿਹੜੀ ਏਸੀ ਜਾਂ ਦੂਜੇ ਜਿਹੜੇ ਏਅਰ ਸਿਸਟਮ ਹੈਗਾ, ਉਹ ਵੀ ਡੈਮੇਜ ਹੋ ਰਹੇ ਆ। ਬੰਦਿਆਂ ਦਾ ਕਿੰਨਾ ਜ਼ਿਆਦਾ ਨੁਕਸਾਨ ਹੋ ਚੁੱਕਾ।
ਕਰੋੜਾਂ ਰੁਪਏ ਖਰਚ ਕੇ ਤੇ ਆਪਣਾ ਮੈਂ ਕਿਹਾ ਦਸ ਜਾਂ ਪੰਦਰਾਂ।
ਦੀ ਸਮੱਸਿਆ ਉਹਨਾਂ ਨੇ ਤੁਹਾਨੂੰ ਦੱਸੀ ਹੈ।
ਇਹ ਇਹਨਾਂ ਦੀ ਜਿਹੜੀ ਸਮੱਸਿਆ
ਕਦੀ ਇੰਟਰਵਿਊ ਨਹੀਂ ਕੀਤੀ
ਸਰ ਇਹਨਾਂ ਦੀਦੀ ਇਹ ਅੰਮ੍ਰਿਤਸਰ ਸ਼ਹਿਰ ਦੀ ਸਮੱਸਿਆ ਪਰ ਇਹ ਡਟੇ ਵਿਚਾਰੇ ਇਹ ਆ ਲੜਾਈ ਇਹ ਲੜ ਰਹੇ ਪਿਛਲੇ ਕਈ ਚਿਰ ਤੋਂ ਇਹਨਾਂ ਦੀ ਕਲੋਨੀ ਦੇ ਮਸਲੇ ਵੀ ਆ ਪਰ ਇਹ ਜਿਹੜਾ ਗੰਦੇ ਨਾਲੇ ਵਾਲਾ ਜਿਹੜਾ ਡਰੇਨ ਵਾਲਾ ਮਸਲਾ ਇਹ ਇਕੱਲਾ ਇਹਨਾਂ ਨੂੰ ਨਹੀਂ ਡੈਮੇਜ ਕਰ ਰਿਹਾ ਪੂਰੇ ਸ਼ਹਿਰ ਨੂੰ ਡੈਮੇਜ ਕਰ ਔਰ ਮੈਂ ਪੂਰਾ ਪਲਾਨ ਕੀਤਾ ਕਿ ਲੋਕ ਸਭਾ 'ਚ ਜਦੋਂ ਗਏ ਤੇ ਇਹ ਆਪਾਂ ਇਹਦੇ ਦੀ ਲੜਾਈ ਲੜਾਂਗੇ ਇਹਦੇ ਵਾਸਤੇ ਪੋਲੀਟੀਕਲ will ਚਾਹੀਦੀ ਹੈ ਲੜਨ ਵਾਸਤੇ ਕਈ ਵਾਰ ਤੁਹਾਨੂੰ ਕੰਮ ਕਰਨ ਵਾਸਤੇ ਬੜੀ ਜੱਦੋ-ਜਹਿਦ ਕਰਨੀ ਪੈਂਦੀ ਹੈ ਕਈ ਥਾਵਾਂ ਤੋਂ ਬੁਰੇ ਵੀ ਵੜਦਾ ਪੈਂਦਾ ਪਰ ਦੇਖੋ ਮਾੜੀ ਗੱਲ ਇਹ ਹੈ ਕਿ ਸਾਡੇ ਸੱਤ ਸਾਲ ਮੈਂ ਕਿਸੇ ਦੇ ਦੋਸਤ ਨਹੀਂ ਲਾਉਂਦਾ ਆਪਾਂ ਐਮਪੀ ਰਹੇ ਹਾਂ ਤੇ ਆਪਣਾ ਦਫ਼ਤਰ ਵੀ ਗੰਦੇ ਨਾਲੇ ਤੇ ਘਰ ਵੀ ਗੰਦੇ ਨਾਲੇ ਤੇ ਆ ਇਹ ਕਿੱਡਾ ਕੁ ਵੱਡਾ ਮਸਲਾ ਹੈ ਜਿਹੜਾ ਆਪਾਂ ਹੱਲ ਨਹੀਂ ਕਰ ਸਕਦੇ ਇਹ ਮੈਂ ਮੈਂ ਹੱਲ ਕਰਾਊਂਗਾ ਜੀ ਮੇਰੇ ਮੇਰੇ ਏਜੰਡੇ ਤੇ ਆ ਔਰ ਮੈਂ ਰੋਜ਼ ਬੋਲਦਾ ਵੀ ਆ ਕਿ ਮੈਂ ਹੱਲ ਕਰਾਊਂਗਾ ਜਿਹੜਾ ਇਹ ਇਹ ਤੇ ਲੋਕ ਵਿਚਾਰੇ ਆਮ ਨੇ ਨਾ ਐਮਪੀ ਬਣਨਾ ਨਿੱਕੀ ਜਿਹੀ ਗੱਲ ਨਹੀਂ ਲਗਭਗ ਵੀਹ ਲੱਖ ਲੋਕਾਂ ਦੇ ਨੁਮਾਇੰਦੇ ਬਣ ਜਾਂਦੇ ਆਪਾਂ ਇਹ ਜੇ ਤੇ ਲੜਾਈ ਲੜੀ ਜਾਂਦੀ ਲੜਨਾ ਪੈਂਦਾ ਸਰਕਾਰਾਂ ਨਾਲ ਸਰਕਾਰ ਕੋਈ ਵੀ ਹੋਵੇ ਸਟੇਟ ਦੀ ਹੋਵੇ ਕੇਂਦਰ ਦੀ ਹੋਵੇ ਉਹਦੇ ਨਾਲ ਲੜਨਾ ਪੈਂਦਾ ਔਰ ਮੈਂ ਲੜ ਕੇ ਇਹ ਜਿਹੜਾ ਪ੍ਰਦੂਸ਼ਣ ਦਾ ਇਸ਼ੂ ਆ ਬਹੁਤ ਬਹੁਤ ਵੱਡਾ ਇਸ਼ੂ ਤੁਹਾਨੂੰ ਪਤਾ ਐਸ ਏਰੀਏ ਇੱਥੋਂ ਲੈ ਕੇ ਅੱਗੇ ਤੋਂ ਲੈ ਕੇ ਪਿੱਛੇ ਤੱਕ ਲੋਕਾਂ ਦੇ ਏਸੀ ਲੋਕਾਂ ਦੀਆਂ ਫਰਿੱਜਾਂ ਸਭ ਖਰਾਬ ਹੋ ਜਾਂਦੀਆਂ ਜੇ ਉਹਨਾਂ ਤੇ ਪੋਲੂਸ਼ਨ ਇੰਨਾ ਅਸਰ ਕਰ ਰਿਹਾ ਬੰਦਿਆਂ ਦੀ ਕੀ ਹਾਲਤ ਹੋਊਗੀ ਇੱਥੇ ਤੁਸੀਂ ਹਿਸਾਬ ਲਾਓ ਸਮਝਦੇ ਕਿ ਨਹੀਂ ਗੱਲ ਇਸ ਕਰਕੇ ਮੈਂ ਇਹਨਾਂ ਨੂੰ ਵਿਸ਼ਵਾਸ ਹੀ ਦਿਵਾਉਣ ਆਇਆ ਸੀਗਾ ਕਿ ਮੈਂ ਇਹਨਾਂ ਦੇ ਨਾਲ ਆ ਤੇ ਆਪਾਂ ਇਹਨੂੰ ਪਹਿਲ ਦੇ ਆਧਾਰ ਦੇ ਉੱਤੇ ਜਿਹੜਾ ਠੀਕ
ਤਾਂ ਧਾਰੀਵਾਲ ਸਾਹਿਬ ਤੁਹਾਡਾ ਘਰ
ਧਾਲੀਵਾਲ ਸਾਹਿਬ, ਤੁਹਾਨੂੰ ਲੱਗਦਾ ਕਿ ਇਹ ਮਸਲਾ ਸੈਂਟਰ ਦਾ, ਇਹ ਸਟੇਟ ਦੇ ਅੰਡਰ ਨਹੀਂ, ਇਹਨੂੰ ਸਰਕਾਰ ਤੁਹਾਡੀ ਪੰਜਾਬ ਦੇ ਵਿੱਚ ਆ, ਇਸ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨਾ ਚਾਹੀਦਾ?
ਨਹੀਂ ਕੋਈ ਜਿਹੜਾ ਸਵੱਛ ਭਾਰਤ ਜਿਹੜੀ ਸਕੀਮ ਸੀ ਨਾ ਜੇ ਸਹੀ ਢੰਗ ਨਾਲ ਉਹਦੇ 'ਚ ਆਪਾਂ ਇਹਨੂੰ ਕਰ ਜਾਂਦੇ ਸਹੀ ਢੰਗ ਨਾਲ ਉੱਥੇ ਦਿੱਲੀ 'ਚ ਇਹਨੂੰ ਕਨਵਿੰਸ ਕਰ ਦਿੰਦੇ ਆਪਾਂ ਅਫਸਰਾਂ ਨੂੰ ਤੇ ਇਹਦੇ ਲਈ ਬਹੁਤ ਪੈਸੇ ਆ ਪਰ ਕੰਮ ਕਰਨ ਲਈ ਤੁਹਾਡੇ ਕੋਲ ਟਾਈਮ ਚਾਹੀਦਾ ਕੰਮ ਕਰਨ ਲਈ ਤੁਹਾਡੇ ਅੰਦਰ ਇੱਛਾ ਭਾਵਨਾ ਹੋਣੀ ਚਾਹੀਦੀ ਹੈ ਕਿ ਮੈਂ ਆਪਣੇ ਲੋਕਾਂ ਦਾ ਕੰਮ ਕਰਨਾ ਸਭ ਕੁਝ ਆ ਗਿਆ ਸਟੇਟ ਕੋਲ ਫੰਡ ਵੀ ਹੋ ਗਏ ਸੈਂਟਰ ਕੋਲ ਤਾਂ ਬਹੁਤ ਫੰਡ ਆ ਸਾਡਾ ਹੀ ਫੰਡ ਆ ਉਹ ਜੀਐਸਟੀ ਦਾ ਫੰਡ ਉਹ ਸਟੇਟਾਂ ਦਾ ਫੰਡ ਆ ਉਹਨਾਂ ਕੋਲ ਲੈ ਕੇ ਆਉਣਾ ਅਸੀਂ ਉਹ ਲੈ ਕੇ ਆਵਾਂਗੇ ਤੇ ਕਰਕੇ ਦਾਂਗੇ ਕੋਈ ਗੱਲ
ਧਾਰੀਵਾਲ ਸਾਹਿਬ ਤੁਹਾਡਾ ਵੀਹ ਕਿਲੋਮੀਟਰ ਘਰ ਹੈ ਗੰਦੇ ਨਾਲੇ ਤੋਂ, ਪਰ ਵੀਹ ਮੀਟਰਾਂ ਵਾਲਿਆਂ ਨੂੰ ਦਰਦ ਜਾਗਿਆ, ਤੁਹਾਨੂੰ ਏਡੀ ਦੂਰੋਂ ਕਿਵੇਂ ਜਾਗਿਆ ਜੀ?
ਨਾ ਨਾ ਮੈਂ ਤੇ ਇਹ ਤੇ ਮੈਨੂੰ ਮਾਨ ਸਾਹਿਬ ਨੇ ਰਾਤੀ ਦੱਸਿਆ ਸੀ ਮੇਰੇ ਭਰਾ ਨੇ ਪਰ ਮੈਂ ਪਿਛਲੇ ਦਸ ਦਿਨ ਤੋਂ ਬੋਲਦਾ ਮੇਰਾ ਤੇ ਇਲੈਕਸ਼ਨ 'ਚ ਇੱਕ ਏਜੰਡਾ ਮੈਂ ਬਣਾਇਆ ਆਪਣਾ ਵੀ ਇਹਨੂੰ ਇਹਨੂੰ ਮੈਂ ਠੀਕ ਕਰਾਉਣਾ ਕਿਉਂਕਿ ਮੇਰੇ ਜਾਤੀ ਤੌਰ ਤੇ ਮੇਰੇ ਮਨ ਨੂੰ ਦੁੱਖ ਜਿਹਾ ਕਿ ਜਦ ਔਜਲਾ ਸਾਹਿਬ ਨੇ ਸਾਢੇ ਸੱਤ ਸਾਲ ਲਾਏ ਤੇ ਇਹਦੇ ਲਈ ਉਹਨਾਂ ਨੂੰ ਲੜਨਾ ਚਾਹੀਦਾ ਹੈ।
ਹੂੰ
ਕਿਉਂ ਨਹੀਂ ਲੜੇ ਮੈਨੂੰ ਪਤਾ ਨਹੀਂ ਇਹ ਗੱਲ ਹੋਈ ਹਾਂ ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡਾ
ਲੱਗਦਾ ਗੰਦਗੀ ਸਭ ਤੋਂ ਵੱਡਾ ਮੁੱਦਾ ਵਾ ਅੰਮ੍ਰਿਤਸਰ ਦੇ ਵਿੱਚ।
ਬਹੁਤ ਸਾਰੇ ਲੋਕਾਂ ਨੂੰ ਧਾਰੀਵਾਲ ਸਾਹਿਬ ਕੈਂਸਰ ਦੇ ਮਰੀਜ਼ ਹੋ ਗਏ ਨੇ, ਬਹੁਤ ਸਾਰੇ ਹੋਲੀ ਸਿਟੀ ਦੇ ਲੋਕ ਇਸ ਸਮੇਂ ਹਸਪੀਟਲ ਦੇ ਵਿੱਚ ਐਡਮਿਟ ਨੇ।
ਨਾ ਹੋਣਗੇ ਪੱਕਾ ਹੋਣਗੇ ਸਾਡਾ ਪਾਣੀ ਥੱਲੋਂ ਖਰਾਬ ਹੋ ਰਿਹਾ ਸਮਝਦੇ ਕਿ ਗੱਲ ਸਾਡੀ ਡਿਊਟੀ ਹੈ ਯਾਰ ਜਿਹੜੇ ਲੋਕ ਸਰਕਾਰਾਂ 'ਚ ਹੁੰਦੇ ਐਮਪੀ ਬਣਦੇ ਐਮਐਲਏ ਬਣਦੇ ਆ, ਉਹਨਾਂ ਦੀ ਡਿਊਟੀ ਆ ਵੀ ਇਹਨੂੰ ਠੀਕ ਕਰਨ ਔਰ ਆਪਾਂ ਠੀਕ ਕਰਾਂਗੇ ਕੋਈ ਗੱਲ ਹਾਂ।
ਹੂੰ ਠੀਕ।
ਕਾਫੀ ਲੋਕ ਪਰੇਸ਼ਾਨ ਹੋ ਰਹੇ ਜੀ।
ਤੁਸੀਂ ਆਪ
ਮੈਂ ਬਾਰ-ਬਾਰ ਇਹੋ ਹੀ ਗੱਲ ਕਹਿ ਰਿਹਾ ਕਿ ਅੰਮ੍ਰਿਤਸਰ ਦੇ ਵਿਕਾਸ ਤੇ ਫੋਕਸ ਲਿਆਉਣ ਦੀ ਜ਼ਰੂਰਤ ਹੈ ਤੇ ਇੱਥੇ ਤੁਸੀਂ ਆ ਤੁੰਗ ਡਾਬ ਜਿਹੜਾ ਨਾਲਾ ਆ, ਇਹ ਤੁਸੀਂ ਆਪ ਦੇਖ ਸਕਦੇ ਹੋ ਔਰ ਇੱਥੇ ਤੁਹਾਨੂੰ ਸਮੈਲ ਵੀ ਆ ਰਹੀ ਆ। ਇਹਦੀ ਜਿਹੜੀ ਪੋਲਿਊਸ਼ਨ ਆ, ਕਿੰਨੇ ਸਾਲ ਹੋ ਗਏ, ਆਪਾਂ ਦੋ ਹਜ਼ਾਰ ਚੌਵੀ ਚ ਬੈਠੇ ਆ ਔਰ ਬੰਗਲੁਰੂ ਚ ਇਹੋ ਜਿਹਾ ਪਹਿਲਾਂ ਹੀ ਪ੍ਰੋਬਲਮ ਸੀਗੀ ਜਿਹੜੀ ਰਿਜ਼ੋਲਵ ਹੋਈ ਆ, ਜਿਹੜੀ ਰਿਜ਼ੋਲਵ ਹੋਈ ਆ। ਹੈਂ? ਅਗਰ ਬੰਗਲੁਰੂ ਚ ਇਹ ਰਿਜ਼ੋਲਵ ਹੋ ਸਕਦੀ ਸੀ ਤੇ ਅਸੀਂ ਕਿਉਂ ਨਹੀਂ ਕੀਤੀ? ਪਹਿਲੀ ਗੱਲ। ਦੂਸਰੀ ਗੱਲ, ਅੱਜ ਕੱਲ੍ਹ ਦੇ ਟਾਈਮ 'ਚ ਟੈਕਨੋਲੋਜੀ ਬਹੁਤ ਅੱਗੇ ਪਹੁੰਚ ਗਈ ਆ। ਬੰਗਲੁਰੂ 'ਚ ਟੈਕਨੋਲੋਜੀ ਯੂਜ਼ ਕਰਕੇ ਉੱਥੋਂ ਇਹੋ ਜਿਹੀ ਪ੍ਰੋਬਲਮ ਸੀਵਰੇਜ ਟਰੀਟਮੈਂਟ ਪਲਾਂਟ ਤੇ ਵਾਟਰ ਟਰੀਟਮੈਂਟ ਪਲਾਂਟ ਲਗਾ ਕੇ ਸੋਲਵ ਹੋਈ ਆ। ਇੱਥੇ ਹੁਣੇ ਕੁਛ ਕਲੇਮ ਕਰ ਰਹੇ ਅਸੀਂ ਕਵਰ ਕਰਵਾਤਾ। ਇਹ ਕਵਰ ਕਰਵਾਉਣ ਨਾਲ ਹੱਲ ਨਹੀਂ ਹੁੰਦੀ ਗੱਲ, ਕਿਉਂਕਿ ਉਹ ਜਿਹੜੀ ਗੈਸ ਬਣਦੀ ਆ ਉਹ ਕੱਲ੍ਹ ਕਦੀ ਵੀ ਬਸਟ ਹੋ ਸਕਦੀ ਆ ਤੇ ਬਸਟ ਹੋ ਕੇ ਕਿਹਦਾ ਨੁਕਸਾਨ ਕਰੇਗੀ। ਮੈਂ ਤੁਹਾਨੂੰ ਇਹ ਵਾਅਦਾ ਕਰਦਾ ਆ ਕਿ ਇਹਦੇ 'ਚ ਸੈਂਟਰਲ ਗਵਰਨਮੈਂਟ ਕੋਲੋਂ ਸਪੈਸ਼ਲ ਸਕੀਮ ਪ੍ਰਧਾਨ ਮੰਤਰੀ ਮੋਦੀ ਸਾਹਿਬ ਕੋਲੋਂ ਜਿਹੜੀ ਅਸੀਂ ਅੰਮ੍ਰਿਤਸਰ ਲਈ ਲਿਆਵਾਂਗੇ, ਉਹਦੇ 'ਚ ਇਹਨੂੰ ਵੀ ਕਵਰ ਕਰਵਾਵਾਂਗੇ। ਔਰ ਇਹ ਸ਼ਰਮ ਦੀ ਗੱਲ ਹੈ, ਇੱਥੋਂ ਦੇ ਜਿਹੜੇ ਰਿਸਪੌਂਸਿਬਲ ਬੰਦੇ ਨੇ, ਜਿਨ੍ਹਾਂ ਨੇ ਇੰਨੇ ਸਾਲ ਹੋ ਗਏ ਨੇ ਇਹਦਾ ਕੁਛ ਨਹੀਂ ਕੀਤਾ। ਅਗਰ ਇੰਦੌਰ ਤੇ ਬੰਗਲੁਰੂ ਵਰਗੇ ਸ਼ਹਿਰਾਂ ਨੇ ਕੁਝ ਸਾਲਾਂ 'ਚ ਇਹੋ ਜਿਹੀਆਂ ਪ੍ਰੋਬਲਮ ਰਿਜ਼ੋਲਵ ਕੀਤੀਆਂ ਟੈਕਨੋਲੋਜੀ ਦੇ ਨਾਲ, ਇਹ ਟੈਕਨੋਲੋਜੀ ਇਸਤੇਮਾਲ ਕਰਕੇ ਹੀ ਇਹ ਚੀਜ਼ ਰਿਜ਼ੋਲਵ ਹੋ ਸਕਦੀ ਆ। ਇਹ ਕਵਰ ਕਰਕੇ ਇਕੱਲੀ ਨਹੀਂ ਹੋਣੀ।
ਨਹੀਂ ਹੋਣੀ, ਨਹੀਂ ਨਹੀਂ, ਠੀਕ ਹੈ, ਠੀਕ ਹੈ, ਪਲੀਜ਼, ਠੀਕ ਹੈ।
ਤੇ ਤੁਸੀਂ ਇਸ ਲਈ ਇਹ ਸਿਰਫ ਇੱਥੇ ਪੋਸਟਰ ਲਾ ਲੈਣੇ ਤੇ ਸ਼ਰਮ ਦੀ ਗੱਲ ਹੈ, ਇੱਥੇ ਜਿਹੜੇ ਲੋਕ ਵਸ ਰਹੇ ਨੇ ਕਿੰਨੇ ਸਾਲਾਂ ਦੀ ਆਹ ਪੋਇਜ਼ਨ, ਆਹ ਜਿਹੜੀ ਗੈਸ ਹੈ, ਇਹ ਆਪਣਿਆਂ ਨੂੰ ਤੇ ਬੱਚਿਆਂ ਨੂੰ ਸੁੰਘਣੀ ਪੈ ਰਹੀ ਹੈ। ਔਰ ਇਹ ਇਕੱਲੀ ਇੱਥੋਂ ਦੀ ਗੱਲ ਨਹੀਂ ਹੈ। ਤੁਹਾਨੂੰ ਪਤਾ ਸੀਵਰੇਜ ਤੇ ਪਾਣੀ ਦੀ ਇੰਟਰਮਿਕਸਿੰਗ ਸਾਰੇ ਸ਼ਹਿਰ 'ਚ ਹੋ ਰਹੀ ਹੈ, ਹੋਰ ਕਾਲੋਨੀਜ਼ 'ਚ ਵੀ ਹੋ ਰਹੀ ਹੈ। ਅਗਰ ਪਾਣੀ ਪੀਣ ਵਾਲਾ ਹੀ ਪੋਇਜ਼ਨ ਹੋਏਗਾ ਤੇ ਕੀ ਅਸੀਂ ਭਵਿੱਖ 'ਚ ਗੱਲ ਕਰਾਂਗੇ? ਅਸੀਂ ਕਿਹੜੇ ਟਾਈਮ ਤੇ ਪਹੁੰਚੇ ਹੋਏ ਹਾਂ? ਤੁਹਾਨੂੰ ਪਤਾ ਆ ਕਿ ਕੱਲ੍ਹ ਹੀ ਆਪਣੇ ਪੰਜਾਬੀ ਭਾਈਚਾਰੇ ਵਾਲੇ ਜਿਹੜੇ ਅਮਰੀਕਾ 'ਚ ਨੇ, ਉਹਨਾਂ ਨੇ ਅੱਠ ਸੌ ਤੇਤੀ ਕਰੋੜ ਰੁਪਈਆ ਇਕੱਠਾ ਕੀਤਾ ਤੇ ਪਲੇਜ ਕੀਤਾ ਆ ਕਿ ਸ਼ਹਿਰ ਦੇ ਸਟਾਰਟਅਪਸ ਔਰ ਹੋਰ ਜਿਹੜੀਆਂ ਮੁਸ਼ਕਲਾਂ ਨੇ, ਜਿਹਦੇ 'ਚ ਲੋਕਾਂ ਦੇ ਘਰ ਤੇ ਲਿਵਿੰਗ ਕੰਡੀਸ਼ਨਸ ਉਹ ਵੀ ਇਨਕਲੂਡਡ ਨੇ ਤੇ ਟੈਕਨੋਲੋਜੀ ਵੀ। ਦੇਖੋ, ਟੈਕਨੋਲੋਜੀ ਦੇ ਬਗੈਰ ਇਹ ਚੀਜ਼ ਹੱਲ ਨਹੀਂ ਹੋਣੀ।
ਮੋਦੀ ਸਾਹਿਬ, ਲੋਕਾਂ ਦੀ ਇਹੋ ਜਿਹੀ ਜਿਹੜੀ ਅੱਜ ਸੰਸਥਾਵਾਂ ਇਕੱਠੀਆਂ ਹੋਈਆਂ, ਉਹਨਾਂ ਦੀ ਇਹੋ ਹੀ ਡਿਮਾਂਡ ਹੈ ਕਿ ਜਦੋਂ ਕੋਈ ਜਿੱਤ ਕੇ ਚਲਾ ਜਾਂਦਾ, ਉਦੋਂ ਭੁੱਲ ਜਾਂਦਾ। ਜੇ ਕੱਲ੍ਹ ਨੂੰ ਤੁਹਾਨੂੰ ਸੇਵਾ ਮਿਲਦੀ ਕਿ ਤੁਸੀਂ ਇਹਦਾ ਹੱਲ ਕਰਵਾਓਗੇ ਕਿ ਨਹੀਂ ਕਰਵਾਓਗੇ? ਮੇਨ ਮੁੱਦਾ ਇਹ ਹੈ।
ਮੈਂ ਤੁਹਾਨੂੰ ਉਦਾਹਰਣ ਦਿੱਤੇ ਆ ਕਿ ਬੰਗਲੁਰੂ ਨੇ ਕਰਵਾਇਆ ਆ ਤੇ ਮੈਂ ਤਾਂ ਬਾਹਰੋਂ ਆਇਆ ਆ, ਟੈਕਨੋਲੋਜੀ ਸਮਝਦਾ ਆ, ਔਰ ਨਾਲ ਤੁਹਾਨੂੰ ਕੱਲ੍ਹ ਦੀ ਅਨਾਉਂਸਮੈਂਟ ਵੀ ਦੱਸੀ ਆ ਕਿ ਉਹ ਤਾਂ ਐਲਾਨ ਹੋ ਵੀ ਚੁੱਕਿਆ। ਔਰ ਕਿਹਨਾਂ ਨੇ ਕੀਤਾ? ਸਾਡੇ ਪੁਰਾਣੇ ਅੰਮ੍ਰਿਤਸਰੀ ਭਾਈਚਾਰੇ ਨੇ। ਅਗਰ ਉਹ ਇੰਟਰਸਟ ਲੈ ਕੇ ਕਰ ਸਕਦੇ ਨੇ ਤੇ ਕਿਉਂ ਨਹੀਂ ਇਹ ਪਹਿਲਾਂ ਇਹੋ ਜਿਹੀ ਐਫਰਟ ਹੋਈ? ਤੁਸੀਂ ਮੈਨੂੰ ਪੁੱਛ ਰਹੇ ਹੋ ਕਿ ਤੁਸੀਂ ਕੀ ਕਰੋਗੇ, ਮੈਂ ਤੁਹਾਨੂੰ ਜਵਾਬ ਦਿੱਤਾ ਕਿ ਕੱਲ੍ਹ ਹੀ ਸ਼ੁਰੂ ਹੋ ਗਿਆ ਕੰਮ। ਤੇ ਇੱਥੋਂ ਦਾ ਵੀ ਇਹ ਜਿੰਨਾ ਚਿਰ ਅਸੀਂ ਟੈਕਨੋਲੋਜੀ ਨਾਲ ਇੱਥੇ ਸੀਵਰੇਜ ਪਲਾਂਟ ਤੇ ਇਹਨਾਂ ਨੂੰ ਟਰੀਟ ਨਹੀਂ ਕੀਤਾ, ਓਨਾ ਚਿਰ ਤੱਕ ਇਹ ਹੱਲ ਨਹੀਂ ਹੋਣਾ, ਭਾਵੇਂ ਅਸੀਂ ਕਹੀਏ ਕਵਰ ਕਰ ਦਿੱਤਾ ਹੈ।
ਸ਼ਹਿਰ ਵਾਸੀ ਮਕਸਦ ਇਕੱਠੇ ਹੋਣ ਦਾ ਔਰ ਕੀ ਡਿਮਾਂਡ ਕੀ ਕਰਦੇ ਹੋ ਜੀ?
ਹਾਂਜੀ, ਹਰਿਆਵਲ ਪੰਜਾਬ ਦਾ ਮਕਸਦ ਹੀ ਹਵਾ, ਪਾਣੀ ਤੇ ਅ, ਜਿਹੜਾ ਕੂੜਾ ਕਰਕਟ ਹੈ ਉਹਦੇ ਵਾਸਤੇ ਰਿਮੂਵ ਠੀਕ ਕਰਨਾ ਵਾ। ਅੱਜ ਅੰਮ੍ਰਿਤਸਰ ਦੇ ਹਾਲਾਤ ਇਹੋ ਜਿਹੇ ਹੋ ਗਏ ਆ ਕਿ ਇੱਥੇ ਜਿਹੜਾ ਪੋਲਿਊਸ਼ਨ ਲੈਵਲ ਇੰਨਾ ਵੱਧ ਗਿਆ ਵਾ, ਪਾਣੀ ਦਾ ਜ਼ਹਿਰੀਲਾ ਹੁੰਦਾ ਜਾ ਰਿਹਾ। ਉਹਨਾਂ ਕੋਠੀਆਂ ਪਾਉਣ ਦਾ ਫਾਇਦਾ ਕੋਈ ਨਹੀਂ ਹੈ ਜਿੱਥੇ ਕਿ ਜ਼ਹਿਰੀਲਾ ਪਾਣੀ ਆਂਦਾ ਹੋਵੇ ਤੇ ਹਵਾ ਗੰਦੀ ਆਂਦੀ ਹੋਵੇ। ਅੱਜ ਸਾਰੇ ਇਕੱਠੇ ਹੋ ਕੇ ਇਸ ਤੁੰਗ ਢਾਬ ਡਰੇਨ ਦਾ ਜਿਹੜਾ ਮਸਲਾ ਵਾ, ਜਿੰਨੇ ਐਮਪੀ ਕੈਂਡੀਡੇਟ ਖੜੇ ਹੋਏ ਆ ਉਹਨਾਂ ਦੀ ਨੌਲੇਜ ਵਿੱਚ ਲਿਆਉਣਾ ਆਏ ਆ, ਕਿਉਂਕਿ ਜਦੋਂ ਜਿੱਤ ਕੇ ਜਾਂਦੇ ਆ ਉਦੋਂ ਭੁੱਲ ਜਾਂਦੇ ਨੇ। ਅੱਜ ਲਿਆਇਆ, ਚਾਲੀ ਸਾਲ ਤੋਂ ਮਸਲਾ ਲਟਕ ਰਿਹਾ ਵਾ। ਇਹਨੂੰ ਸੈਂਟਰ ਕੋਲ, ਪੰਜਾਬ ਗਵਰਨਮੈਂਟ ਕੋਲ ਜ਼ਿਆਦਾ ਫੰਡ ਨਹੀਂ ਹੁੰਦੇ। ਜੇ ਲੋੜ ਹੈ ਫੰਡਾਂ ਦੀ, ਅੱਵਲ ਤੇ ਇਹਦੇ 'ਚ ਪੋਲਿਊਸ਼ਨ ਰਹਿਤ ਪਾਣੀ ਪਾਇਆ ਜਾਵੇ। ਜੇ ਲੋੜ ਹੈ ਸੈਂਟਰ ਕੋਲ ਫੰਡ ਲਏ ਜਾਣ। ਰਾਵੀ ਦਰਿਆ ਦਾ ਪਾਣੀ ਇੱਥੇ ਪੈ ਸਕਦਾ, ਸੌ ਕਿਊਸਕ ਪਾਣੀ ਇਹਦੇ ਵਿੱਥਾਂ ਨਹੀਂ ਚੱਲੇ ਤੇ ਇਹ ਨਾਲੇ ਦਾ ਕੂੜਾ ਕਰਕਟ ਆਪਣੇ ਆਪ ਹੀ ਰੁੜ ਜਾਂਦਾ ਵਾ। ਇਹੋ ਜਿਹੀਆਂ ਸਕੀਮਾਂ ਜਿਹੜੀਆਂ ਉਹ ਪਾਸ ਕੀਤੀਆਂ ਜਾਣ ਤੇ ਇਸ ਪਾਣੀ ਨੂੰ ਪੋਲਿਊਸ਼ਨ, ਇਹ ਨਹੀਂ ਹੈ ਕਿ ਦਸ ਕਿਲੋਮੀਟਰ ਆਪਾਂ ਸਾਫ਼ ਕਰ ਦਈਏ ਤੇ ਅੱਗੇ ਵੀ ਲੋਕੀ ਰਹਿੰਦੇ ਆ ਤੇ ਉਹ ਗੰਦ ਸਾਰਾ ਧੱਕ ਕੇ ਅਗਲੇ ਅਗਲੇ ਵੀਹ ਕਿਲੋਮੀਟਰ ਤੱਕ ਸੁੱਟਦੇ ਜਾਂ ਸਮੁੰਦਰ 'ਚ ਪਾਣੀ ਚੱਲ ਜੇ। ਇਹਨੂੰ ਪਾਣੀ ਸਾਫ਼ ਪਾਣੀ ਇਹ 'ਚ ਪਾਇਆ ਜਾਵੇ ਤੇ ਅੰਮ੍ਰਿਤਸਰ ਨੂੰ ਜਿਹੜਾ ਪੋਲਿਊਸ਼ਨ ਮੁਕਤ ਕੀਤਾ ਜਾਵੇ।
ਬਸ ਇੱਕ ਮਿੰਟ।
ਇੱਕ ਸੈਕਿੰਡ।
ਪ੍ਰਧਾਨ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਤੁਸੀਂ? ਛੋਟਾ ਬੋਲੇ।
ਛੋਟਾ।
ਅੱਜ ਕੀ ਡਿਮਾਂਡ ਹੈਗੀ, ਕੀ ਕਹਿਣਾ ਚਾਹੁੰਦੇ?
ਅ, ਅੰਮ੍ਰਿਤਸਰ ਸਿਫਤੀ ਦਾ ਘਰ, ਪਰ ਇੱਥੋਂ ਦੇ ਕੁਝ ਧਨਾੜ ਲੋਕਾਂ ਨੇ, ਕੁਝ ਧਨਾੜ ਫੈਕਟਰੀਆਂ ਵਾਲਿਆਂ ਨੇ ਅੰਮ੍ਰਿਤਸਰ ਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਪੋਲੂਸ਼ਨ ਫੈਲਾਤਾ। ਤੁੰਗ ਢਾਬ ਟ੍ਰੇਨ, ਗੰਦਾ ਨਾਲਾ, ਗੁਮਟਾਲਾ ਬਾਈਪਾਸ ਦੇਖ ਲਓ, ਬਹੁਤ ਜ਼ਿਆਦਾ ਗੰਦਾ। ਅੰਮ੍ਰਿਤਸਰ ਦੇ ਲੋਕਾਂ ਨੂੰ ਇਸ ਗੰਦੇ ਨਾਲੇ ਤੋਂ ਜਿਹੜੀ ਹੈ ਉਹ ਛੁਟਕਾਰਾ ਕਰ- ਕਰਾਉਣ ਲਈ ਅਸੀਂ ਬੇਨਤੀ ਕਰਾਂਗੇ, ਜਿੰਨੇ ਵੀ ਇੱਥੇ ਲੋਕ ਸਭਾ ਹਲਕੇ 'ਚ ਖੜ੍ਹਨ ਵਾਲੇ ਉਮੀਦਵਾਰ ਨੇ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਜਦੋਂ ਵੀ ਉਹਨਾਂ 'ਚੋਂ ਕੋਈ ਜਿੱਤ ਜਾਂਦਾ ਤੇ ਜਾ ਕੇ ਪਾਰਲੀਮੈਂਟ ਦੇ ਵਿੱਚ ਇਹ ਆਵਾਜ਼ ਚੁੱਕਣ ਤੇ ਇਹ ਗੰਦਾ ਨਾਲਾ ਜਿਹੜਾ ਅੰਮ੍ਰਿਤਸਰ ਦਾ ਇਹ ਖਤਮ ਕੀਤਾ ਜਾਏ।
ਸਾਡਾ ਐਂਥਰੋਪੋਜੈਨਿਕ, ਸਾਡੇ ਜਿਸਮਾਂ ਦੇ ਵਿੱਚੋਂ ਨਿਕਲਿਆ ਗੰਦ ਇਸ ਨਾਲੇ ਵਿੱਚ ਨਾ ਪਾਇਆ ਜਾਏ। ਇਹ ਮਿਊਨਿਸਪਲ ਕਾਰਪੋਰੇਸ਼ਨ ਦਾ ਕੰਮ ਹੈ ਜਿਹੜਾ ਕਿ ਇਸ ਨੂੰ ਰੋਕੇ। ਦੂਸਰਾ, ਜਿਹੜਾ ਇੰਡਸਟਰੀ ਦਾ ਪਾਣੀ ਨੂੰ ਜਿਹੜਾ ਹੈਗਾ, ਜਿਹੜੀ ਇੰਡਸਟਰੀ ਜਿਹੜਾ ਕਿ ਇਲੈਕਟ੍ਰੋਲਾਈਟਿੰਗ ਦਾ ਕੰਮ ਕਰਦੀ ਹੈ, ਉਹਨਾਂ ਵਾਸਤੇ ਹੁਕਮ ਹੈ ਕਿ ਉਹ ਉੱਥੇ ਆਪਦਾ ਟ੍ਰੀਟਮੈਂਟ ਪਲਾਂਟ ਲਾਉਣ। ਸੁਣ ਲਓ ਮੇਰੀ ਗੱਲ, ਸੁਣੋ ਪਹਿਲੇ ਮੇਰੀ ਗੱਲ ਸੁਣ ਲਓ ਤੁਸੀਂ। ਉਹ ਟ੍ਰੀਟਮੈਂਟ ਪਲਾਂਟ ਲਾਉਣ ਉੱਥੇ ਆਪਦਾ, ਕਿਉਂਕਿ ਉਹ ਡਿਫਰੈਂਟ ਚੀਜ਼ ਹੈ। ਬਾਕੀ ਦਾ ਸਾਰਾ ਪਲਾਂਟ ਜਿਹੜਾ ਹੈ, ਪਾਣੀ ਜਿਹੜਾ ਇੰਡਸਟਰੀ ਦਾ, ਉਹ ਗੰਦਾ ਹੈ, ਚੰਗਾ ਹੈ, ਪਾਈਪਸ ਦੇ ਵਿੱਚ ਪਾਉਣ ਜਿਹੜੀਆਂ ਕਿ ਆਲਰੇਡੀ ਲੇ ਹੋ ਚੁੱਕੀਆਂ ਨੇ, ਆਲਰੇਡੀ ਉਹ ਹੋ ਚੁੱਕੀਆਂ ਨੇ। ਇਹਨੂੰ ਤੋਂ ਕਵਰ ਕਰਨ ਦੀ ਲੋੜ ਨਹੀਂ, ਇਹਨੂੰ ਕੁਝ ਵੀ ਕਰਨ ਦੀ ਲੋੜ ਨਹੀਂ। Don't talk untechnical thing. ਜਿਹੜਾ ਟੈਕਨੀਕਲ ਗੱਲ ਹੈ, ਉਹ ਉਹ ਕੰਮ ਉਹ ਕੰਮ ਕਰੋ ਜਿਸ ਦੇ ਵਿੱਚ ਉਹ ਹੋ ਸਕਦਾ। No, thank you very much sir, thank you very much.
ਦੇਖੋ ਭਰਾਓ ਤੇ ਭੈਣੋ, ਆਪਾਂ ਆਪਾਂ ਦੋ ਹਜ਼ਾਰ ਚੌਵੀ ਚ ਖੜੇ ਆ। ਇਹ ਟੈਕਨੋਲੋਜੀ ਦਾ ਯੁੱਗ ਹੈ ਦੁਨੀਆ ਭਰ ਚ। ਔਰ ਮੈਨੂੰ ਜਿਹੜਾ ਪੁੱਛਦੇ ਹੋ, ਮੈਂ ਤੇ ਅਮਰੀਕਾ 'ਚ ਦੇਖਿਆ, ਇਹ ਚੀਜ਼ ਟੈਕਨੋਲੋਜੀ ਨੂੰ ਇਸਤੇਮਾਲ ਕਰਨ ਤੋਂ ਬਗੈਰ ਸੋਲਵ ਨਹੀਂ ਹੋਣੀ। ਇਹ ਸਿਰਫ ਆਹ ਹੁਣੇ ਪਹਿਲਾਂ ਇੱਕ ਜਿਹੜੇ ਕੈਂਡੀਡੇਟ ਨੇ ਉਹ ਕਲੇਮ ਕਰਦੇ ਕਿ ਮੈਂ ਸੋਲਵ ਕਰਵਾਤੀ, ਮੈਂ ਕਵਰ ਕਰਵਾਤਾ। ਇਹ ਕਵਰ ਹੋਣ ਨਾਲ ਨਹੀਂ ਸੋਲਵ ਹੋਣੀ, ਕਿਉਂਕਿ
ਸੋ ਗੁਰਜੀਤ ਸਿੰਘ ਔਜਲਾ ਜਿਹੜੇ ਕਿ ਬਿਲਕੁਲ ਇੱਥੇ ਪਹੁੰਚੇ ਨੇ ਔਰ ਗੁਰਜੀਤ ਸਿੰਘ ਔਜਲਾ।
ਇਹ ਰਿਪੋਰਟ ਜਿਹੜੀ ਹੈਗੀ ਹੈ, it is
ਸਿਰਫ ਸਾਨੂੰ ਉਮੀਦਾਂ ਇਹਨਾਂ ਤੇ ਹੀ ਆ, ਐਮਪੀ ਸਾਹਿਬ ਤੇ, ਔਜਲਾ ਸਾਹਿਬ ਤੇ ਆ, ਹੋਰ ਕਿਸੇ ਤੇ ਨਹੀਂ ਹੈਗੀਆਂ, ਕਿਉਂਕਿ ਇੱਥੇ ਬੜੇ ਆਏ ਬੜੇ ਗਏ, ਕੁਛ ਨਹੀਂ ਹੋਇਆ।
ਮੇਰਾ ਉਹ ਸਰ, ਸਰ ਨਾਲੇ ਦੇ ਬੰਦੇ ਪਾਣੀ 'ਚ ਖਲੋ ਕੇ ਇਹ ਲੋਕ ਕਹਿੰਦੇ ਨੇ ਮੈਂ ਤੁਹਾਨੂੰ ਇੱਕ ਫਰਦ ਦੇ ਰਿਹਾ।
ਔਰ ਡਾਇਲੌਗ ਬਾਜੀ ਬੋਲ ਕੇ ਚਲੇ ਗਏ ਨੇ ਜਿਹੜੇ ਜਿਹੜੇ ਕੁਝ ਪਾਰਟੀ ਦੇ ਬੰਦੇ, ਉਹ ਡਾਇਲੌਗ ਬੋਲ
ਇਹਨਾਂ ਨੂੰ ਇੰਨਾ ਨਹੀਂ ਪਤਾ ਕਿ ਬਦਬੂ ਪੈਦਾ
ਨਹੀਂ, ਪਰ ਸਿਆਸਤ ਤੋਂ
ਕੇ ਗਏ।
ਕਿੱਥੋਂ ਹੁੰਦੀ ਹੈ। ਇਹਨਾਂ ਨੂੰ ਤਾਂ ਕੁਝ ਪਤਾ ਹੀ ਨਹੀਂ।
ਪ੍ਰੇਰਿਤ ਨਹੀਂ ਲੱਗਦਾ ਕਿ ਜੇ ਹੁਣ ਸਾਰੇ ਆਏ ਆ, ਪਹਿਲਾਂ ਕਿਉਂ ਨਹੀਂ ਆਏ ਆਵਾਜ਼ ਚੁੱਕਣ ਇੱਥੇ?
ਨਹੀਂ, ਦੇਖੋ, ਇਹ ਤੇ ਮੁਹਿੰਮ ਚੱਲ ਰਹੀ, ਅੱਜ ਦੀ ਨਹੀਂ ਚੱਲ ਰਹੀ। ਇੱਕ ਇਹ ਜਾਗਰੂਕਤਾ ਅਭਿਆਨ ਹੈ। ਇਹ ਜਾਗਰੂਕਤਾ ਦੇ ਤਹਿਤ ਅਸੀਂ ਇਹ ਕਰ ਰਹੇ ਹਾਂ ਕਿ ਆਮ ਬੰਦਾ ਜਾ ਕੇ ਇਹ ਜਿਹੜੀ ਸੜਕ ਚੱਲ ਰਹੀ ਹੈ, ਇਹ ਬੰਦੇ ਆਮ ਜਾਣਨ ਕਿ ਅਸੀਂ ਕਿਉਂ ਇੱਥੇ ਖੜੇ ਹਾਂ, ਤਾਂ ਕਿ ਇਹਨਾਂ 'ਚ ਵੀ ਜਾਗਰੂਕਤਾ ਆਵੇ।
ਸਰ, ਆਪਾਂ ਮੀਟਿੰਗ ਕਰਦੇ ਰਹੇ ਇੰਜੀਨੀਅਰ ਡੀਐਲਏ ਕਿਆ ਬਾਹਰ ਗਮਟਾਲਾ ਸਾਰੇ।
ਇਹ ਕੋਈ
ਪਰ ਖੁਦ ਖੁਦ ਐਮਪੀ ਸਾਹਿਬ ਦਾ ਘਰ ਬਿਲਕੁਲ ਨਾਲੇ ਦੇ ਨਾਲ ਹੈਗੇ ਆ, ਸੋ
ਬਿਲਕੁਲ ਸਰ, ਐਮਪੀ ਸਾਹਿਬ ਨੇ ਖੁਦ ਵਿਧਾਨ ਸਭਾ 'ਚ ਬੜੀ ਵਾਰੀ ਇਹ ਮੁੱਦਾ ਉੱਠਿਆ ਉਠਾਇਆ ਵਾ। ਉਹਨਾਂ ਨੇ ਆਪਣੇ ਵੱਲੋਂ ਪੂਰੀ ਮਿਹਨਤ ਕੀਤੀ ਹੈ, ਬਟ ਇਹਨਾਂ ਦੇ ਨਾਲ ਮਦਦ ਕਿਹਦੀ ਚਾਹੀਦੀ ਹੈ? ਸੈਂਟਰ ਦੀ ਵੀ ਚਾਹੀਦੀ ਹੈ।
ਪਰ ਭਾਜੀ, ਅੰਮ੍ਰਿਤਸਰ ਨੂੰ ਦੋ ਦੋ ਵਾਰ ਲੋਕਲ ਬਾਡੀ ਮੰਤਰੀ ਮਿਲੇ ਆ, ਕੀ ਇਹ ਕੰਮ ਸਟੇਟ ਗਵਰਨਮੈਂਟ ਕਰ ਨਹੀਂ ਸਕਦੀ?
ਸਟੇਟ।
ਆ ਚੁੱਕੀ ਹੈ ਔਰ ਲਗਾਤਾਰ ਜਿਹੜਾ ਵਾ ਅੱਜ
ਦੇਖੋ ਦੇਖੋ ਇਹ ਮੁ- ਇਹ ਮੁੱਦਾ ਬਹੁਤ ਪੁਰਾਣਾ ਹੈ ਔਰ ਇਹਨੂੰ ਇਹਦੇ ਤੇ ਅਸੀਂ, ਕਿਉਂਕਿ ਇੱਕਦਮ ਇਹ ਪ੍ਰੋਜੈਕਟ ਨਹੀਂ ਬਣਦੇ। ਜਦੋਂ ਅਸੀਂ ਰੌਲਾ ਪਹਿਲੋਂ ਪਾਇਆ, ਈਵਨ ਕਿ ਮੈਂ ਕੇਸ ਜਦੋਂ ਸੱਤ ਜਦੋਂ ਮੈਂ ਪਹਿ- ਮੇਰੇ ਤੋਂ ਪਹਿਲਾਂ ਇਹ ਪ੍ਰੋਜੈਕਟ ਬਣ ਗਿਆ ਸੀ। ਅ, ਇਹ ਦੋ ਹਜ਼ਾਰ ਛੇ ਦਾ ਡਾਕਟਰ ਮਨਮੋਹਨ ਸਿੰਘ ਜੀ ਨੇ ਇੱਕ ਦਿੱਤਾ ਸੀ ਇਹਨੂੰ, ਅ, ਇੱਕ ਯੂਨੈਰਮ ਦੇ ਤਹਿਤ ਅ, ਡ- ਸੀਵਰੇਜ ਪਾਉਣ ਦੇ ਪੈਸੇ ਦੋ ਸੌ ਛੇ ਕਰੋੜ ਨਾਲ ਐਲੀਵੇਟਡ ਰੋਡ ਦੇ। ਇਸ ਅਕਾਲੀ ਬੀਜੇਪੀ ਸਰਕਾਰ ਕੋ ਦਸ ਸਾਲ ਦਸ ਸਾਲ ਇਹਦਾ ਸੀਵਰੇਜ ਨਹੀਂ ਪਿਆ ਜਿਹੜਾ ਇਹਦੇ 'ਚ ਪਾਣੀ ਨਾ ਪਵੇ, ਉਹ ਪ੍ਰੋਜੈਕਟ ਦਿੱਤੇ ਸੀ। ਇਹ ਲੋਕਲ ਬਾਡੀ ਮਿਨਿਸਟਰ ਵੀ ਲੋਕ ਇੱਥੇ ਰਹੇ ਨੇ, ਉਹਨਾਂ ਕੋਲੋਂ ਪ੍ਰੋਜੈਕਟ ਨਹੀਂ ਕੰਪਲੀਟ ਹੋਇਆ। ਔਰ ਉਸ ਤੋਂ ਇਲਾਵਾ ਜਦੋਂ ਲੋੜ ਪਈ, ਅਸੀਂ ਕੋਰਟ 'ਚ, ਹਾਈ ਕੋਰਟ ਗਿਆ ਮੈਂ, ਅਸੀਂ ਜਦੋਂ ਮੈਂ ਕਾਉਂਸਲਰ ਨਹੀਂ ਸੀ ਅਜੇ, ਪੈਸੇ ਇਕੱਠੇ ਕਰਕੇ ਅਸੀਂ ਹਾਈ ਕੋਰਟ 'ਚ ਕੇਸ ਇਹਦਾ ਲੜਦੇ ਰਹੇ। ਪ੍ਰੋਜੈਕਟ ਐਵੇਂ ਨਹੀਂ ਹੋਣਾ ਚਾਹਿਆ ਜਿਹੜਾ ਜਿਹੜਾ ਜਾਇਕਾ ਪ੍ਰੋਜੈਕਟ ਸੀ। ਇਹਦੇ ਲਈ ਪਹਿਲਾਂ ਹਾਈ ਕੋਰਟ ਨੇ ਇਹਨਾਂ ਨੂੰ ਬਾਰ-ਬਾਰ ਸੱਦਿਆ ਸਟੇਟਾਂ ਨੂੰ, ਫਿਰ ਜਾ ਕੇ ਪ੍ਰੋਜੈਕਟ ਬਣਿਆ ਸੀ। ਪਰ ਇਹਨਾਂ ਨੇ ਜਦੋਂ ਉਹ ਪ੍ਰੋਜੈਕਟ ਬਣਿਆ, ਉਦੋਂ ਪਾਪੂਲੇਸ਼ਨ ਘੱਟ ਸੀ, ਫਿਰ ਵੱਧ ਗਈ, ਉਹ ਪ੍ਰੋਜੈਕਟ ਛੋਟਾ ਹੋ ਗਿਆ। ਹੁਣ ਦੁਬਾਰਾ ਉਹਦੇ ਤੇ ਅਸੀਂ ਕੋਸ਼ਿਸ਼ ਕੀਤੀ, ਦਸ ਸਾਲ ਇਹਨਾਂ ਸੀਵਰੇਜ ਨਹੀਂ ਪਾਇਆ। ਸਤਾਰਾਂ 'ਚ ਆ ਕੇ ਇਸ ਇਲਾਕੇ ਦਾ ਸੀਵਰੇਜ ਹੁਣ ਤੱਕ ਅਸੀਂ ਚੌਹਾਂ ਸਾਲਾਂ 'ਚ ਕੰਪਲੀਟ ਕਰਕੇ ਦਿੱਤਾ ਪਿਛਲੀ ਗਵਰਨਮੈਂਟ ਦੇ ਵਿੱਚ। ਇਹ ਮੈਂਬਰ ਪਾਰਲੀਮੈਂਟ ਦਾ ਕੰਮ ਹੈ ਇਹ ਪ੍ਰੋਜੈਕਟ ਨੂੰ ਉਠਾਉਣਾ। ਸੈਂਟਰ ਗਵਰਨਮੈਂਟ ਜਵਾਬਦੇਹ ਬਣਾਉਂਦੀ ਹੈ, ਫਿਰ ਇਹ ਪ੍ਰੋਜੈਕਟ ਬਣਦੇ ਨੇ। ਹੁਣ ਆਹ ਵੇਖੋ, ਇੱਕੀ ਦਾ, ਬਾਈ ਦਾ, ਸਤਾਰਾਂ ਤੋਂ ਲੈ ਕੇ ਲਗਾਤਾਰ ਆ ਸਾਰੀਆਂ ਲੈਟਰਸ ਨੇ। ਅੱਜ ਆ ਕੇ ਦੋ ਹਜ਼ਾਰ ਚੌਵੀ ਚ ਇਹ ਹੋਣ ਚ ਆਇਆ ਵੀ ਉਹਨਾਂ ਨੇ ਕਿਹਾ ਵੀ ਠੀਕ ਹੈ, ਪਾਈਪ ਅੱਗੇ ਪਾਉਂਦੇ ਆ, ਤੇ ਨਾਲ ਮੈਂ ਕਿਹਾ ਕਿ ਅੱਗੇ ਸੀਵਰੇਜ ਟ੍ਰੀਟਮੈਂਟ ਪਲਾਂਟ ਲਾਓ, ਕਿਉਂਕਿ ਪਾਣੀ ਸਾਫ਼ ਹੋ ਕੇ ਅੱਗੇ ਜਾਵੇ। ਅੱਗੇ ਫੇਰ ਕੌਣ ਨੇ? ਅੱਗੇ ਸਾਡੀ ਲੋਕ ਬੇਟੀ, ਸਾਡੀ ਜਨਤਾ ਹੈ। ਸੋ ਇਸ ਕਰਕੇ
ਸੋ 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 ਹੱਲ ਕੀ ਇਹਦਾ ਹੱਲ?
ਹੱਲ ਇਹਦਾ ਆ ਦੇਖੋ, ਬਣ ਤੇ ਗਿਆ ਪ੍ਰੋਜੈਕਟ। ਹੁਣ ਇਹਦੇ ਤੇ ਸਰਕਾਰ ਨੇ ਜੇ ਪੈਸੇ ਨਹੀਂ ਹੋਣਗੇ ਰੀਗੋ ਬ੍ਰਿਜ ਵਾਂਗੂ, ਤੇ ਮੈਂ ਲਿਖ ਕੇ ਲੈ ਲੂੰਗਾ ਤੇ ਪੈਸੇ ਲਿਆ ਦਿਆਂਗੇ। ਸੀਵਰੇਜ ਸਾਈਡ ਤੇ ਪੈਣਾ ਹੈ। ਇਹ ਇਹ ਨੈਚੁਰਲ ਫਲੋ ਆ, ਇਹਨੂੰ ਡੱਕ ਨਹੀਂ ਸਕਦੇ ਤੁਸੀਂ।
ਪਰ ਕਾਉਂਸਲਰਸ਼ਿਪ ਨਹੀਂ, ਮੇਅਰਸ਼ਿਪ ਹੈ, ਉਹਦਾ ਵੀ ਅਸਰ ਦੇਖਣ ਨੂੰ ਮਿਲ ਰਿਹਾ।
ਆ ਉਹ ਮੇ- ਮੇਅਰ ਹੁਣ ਦੋ ਸਾਲ ਹੈ ਹੀ ਨਹੀਂ ਸਰਕਾਰ ਦੇ, ਉਹ ਸਰਕਾਰ ਜਵਾਬ ਦੇਵੇ। ਕੰਮ ਤੇ ਇਹਨਾਂ ਦੇ ਨੇ, ਕੰਮ ਲੋਕਲ ਬਾਡੀ ਗਵਰਨਮੈਂਟ ਦੇ, ਸਟੇਟ ਦੇ ਨੇ।
ਪ੍ਰੋਜੈਕਟ ਤੁਸੀਂ ਲਿਆਓਗੇ, ਕੰਮ ਤੇ ਸਟੇਟ ਗਵਰਨਮੈਂਟ ਦਾ।
ਪੈਸੇ ਅਸੀਂ ਦੇਵਾਂਗੇ। ਰੀਗੋ ਬ੍ਰਿਜ ਸੀ, ਇਹਨਾਂ ਕੋਲ ਪੈਸੇ ਨਹੀਂ ਨਾ ਮਿਲੇ, ਪੈਸੇ ਲਿਆ ਕੇ ਦਿੱਤੇ ਨਾ ਰੀਗੋ ਬ੍ਰਿਜ ਦੇ। ਇਦਾਂ ਹੀ ਇਹ ਆ। ਸੋ ਅਸੀਂ ਇਹਦੇ ਨਾਲ ਜੁੜੇ ਆ, don't worry.
So Gurjeet Singh Aujla ਜਿਹੜੇ ਆ।